ਖੋਲੋ, ਖੋਲੋ, ਕੋਈ ਹੈ? ਕੋਈ ਹੈ?
ਆ ਕੌਣ ਗੇਟ ਖੜਕਾਈ ਜਾਂਦਾ?
ਕੋਈ ਹੈ? ਪਲੀਜ਼ ਗੇਟ ਖੋਲ ਦੋ, ਗੇਟ ਖੋਲ ਦੋ, ਗੇਟ ਖੋਲ ਦੋ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਤੁਹਾਡੇ ਪੈਰ ਫੜਦੀ ਆ, ਪਲੀਜ਼ ਮੈਨੂੰ ਆਪਣੇ ਘਰੇ ਰੱਖ ਲਓ।
ਕੀ ਕੀ ਗੱਲ ਹੋ ਗਈ?
ਮੇਰੀ ਗੱਲ ਸੁਣੋ, ਮੈਂ ਵੱਡੇ ਸਰਦਾਰਾਂ ਦੀ ਨੂੰਹ ਆ, ਮੈਂ ਤੁਹਾਨੂੰ ਸਾਰੀ ਗੱਲ ਅੰਦਰ ਆ ਕੇ ਦੱਸੂੰਗੀ। ਪਲੀਜ਼ ਮੈਨੂੰ ਇੱਕ ਵਾਰੀ ਆਪਣੇ ਅੰਦਰ ਲੈ ਜਾਓ, ਘਰੇ ਲੈ ਜਾਓ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਗੇਟ ਆਉਣਾ, ਤੁਸੀਂ ਬੈਠੋ। ਤੁਸੀਂ ਰੋ ਨਾ, ਚੁੱਪ ਕਰੋ। ਪਹਿਲਾਂ ਮੈਨੂੰ ਗੱਲ ਦੱਸੋ ਵੀ ਗੱਲ ਕੀ ਹੋਈ ਆ ਖੁੱਲ ਕੇ।
ਮੇਰੇ ਘਰ ਵਿੱਚ ਸਭ ਕੁਝ ਹੈ, ਲੇਕਿਨ ਫਿਰ ਵੀ ਮੇਰਾ ਘਰ ਵਾਲਾ ਮੈਨੂੰ ਜਮਾ ਨਹੀਂ ਪੁੱਛਦਾ, ਮੈਨੂੰ ਬਹੁਤ ਕੁੱਟਦਾ ਮਾਰਦਾ ਆ।
ਕੁੱਟਦਾ ਘਰ ਵਾਲਾ? ਤੇ ਤੁਹਾਡੇ ਘਰੇ ਕੋਈ ਮਤਲਬ ਕੋਈ ਹੋਰ ਹੈ ਨਹੀਂ, ਤੁਹਾਡੀ ਸੱਸ ਜਾਂ ਕੋਈ ਹੋਰ?
ਨਹੀਂ ਜੀ, ਮੇਰੀ ਸੱਸ ਨਹੀਂ ਹੈਗੀ। ਜੇ ਕਿਤੇ ਅੱਜ ਮੇਰੀ ਸੱਸ ਹੁੰਦੀ, ਸ਼ਾਇਦ ਮੇਰੇ ਨਾਲ ਆਹ ਸਭ ਕੁਝ ਨਾ ਹੁੰਦਾ। ਮੇਰਾ ਸਹੁਰਾ ਤੇ ਸਿਰਫ ਮੇਰਾ ਘਰ ਵਾਲਾ ਹੀ ਹੈ।
ਤੁਹਾਡਾ ਸਹੁਰਾ ਨਹੀਂ ਰੋਕਦਾ ਫਿਰ? ਉਹ ਤਾਂ ਸਿਆਣਾ ਹੀ ਹੋਊਗਾ।
ਕੀ ਦੱਸਾਂ ਜੀ, ਮੈਨੂੰ ਤਾਂ ਦੱਸਣ ਲੱਗੇ ਵੀ ਬਹੁਤ ਸ਼ਰਮ ਆਉਂਦੀ ਹੈ। ਜਿਹੋ ਜਿਹਾ ਉਹਦਾ ਪੁੱਤ ਆ ਨਾ, ਉਹਦਾ ਪਿਓ ਤਾਂ ਉਹਦੇ ਤੋਂ ਵੀ ਉੱਤੇ ਆ।
ਗੱਲ ਕੀ ਹੋਈ ਹੈ? ਮੈਨੂੰ ਤੁਸੀਂ ਗੱਲ ਦੱਸੋ ਪਹਿਲਾਂ ਖੁੱਲ ਕੇ। ਜੇ ਉਹ ਤੁਹਾਡੇ ਮਗਰ ਆ ਗਏ ਫੇਰ?
ਨਹੀਂ ਜੀ, ਉਹ ਮੇਰੇ ਮਗਰ ਨਹੀਂ ਆ ਸਕਦੇ, ਕਿਉਂਕਿ ਉਹਨਾਂ ਦੋਨਾਂ ਨੇ ਤਾਂ ਰੱਜ ਕੇ ਪੀ ਰੱਖੀ ਆ। ਮੈਂ ਬਹੁਤ ਮੁਸ਼ਕਿਲ ਨਾਲ ਉੱਥੋਂ ਨਿਕਲ ਕੇ ਆਈ ਆ। ਕਿਰਾ ਇੱਕ ਦਿਨ ਵਾਸਤੇ ਮੈਨੂੰ ਆਪਣੇ ਘਰੇ ਜਗ੍ਹਾ ਦੇ ਦਿਓ ਬਸ, ਤੁਹਾਡੇ ਅੱਗੇ ਹੱਥ ਜੋੜਦੀ ਆ ਮੈਂ।
ਉਹ ਤਾਂ ਕੋਈ ਨਾ ਜੀ, ਤੁਸੀਂ ਇੱਥੇ ਰਹਿ ਲਓ, ਪਰ ਮੈਂ ਇਸ ਘਰ 'ਚ ਇਕੱਲਾ ਰਹਿਣਾ, ਮੇਰੇ ਨਾਲ ਕੋਈ ਨਹੀਂ ਰਹਿੰਦਾ ਇੱਥੇ।
ਤੇ ਬਾਕੀ ਘਰ ਦੇ ਤੁਹਾਡੇ?
ਜੇ ਬਾਕੀ ਘਰ ਦੇ ਹੁੰਦੇ ਤਾਂ ਇੱਥੇ ਹੀ ਹੋਣੇ ਸੀ। ਮੇਰੇ ਮਾਂ-ਬਾਪ ਮੈਨੂੰ ਕਦੋਂ ਦੇ ਛੱਡ ਕੇ ਤੁਰ ਗਏ।
ਤੇ ਤੁਹਾਡਾ ਵਿਆਹ ਨਹੀਂ ਹੋਇਆ?
ਵਿਆਹ? ਤੁਸੀਂ ਵਿਆਹ ਦੀ ਗੱਲ ਕਰਦੇ ਹੋ? ਆਹ ਘਰ ਨੂੰ ਦੇਖ ਕੇ ਕੌਣ ਡੋਲਾ ਦਿੰਦਾ? ਇੱਕ ਟਾਈਮ ਦੀ ਰੋਟੀ ਦਾ ਵੀ ਔਖਾ ਹੋਇਆ ਪਿਆ ਵੀ ਕਿਵੇਂ ਬਣਾਉਂਗਾ ਤੇ ਕਿਵੇਂ ਖਾਊਂਗਾ।
ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ।
ਨਹੀਂ ਨਹੀਂ ਜੀ, ਤੁਸੀਂ ਹੱਥ ਨਾ ਜੋੜੋ। ਇੱਕ ਦੁਖੀ ਬੰਦਾ ਹੀ ਦੁਖੀ ਬੰਦੇ ਦੀ ਮਦਦ ਕਰਦਾ, ਸ਼ਾਇਦ ਤਾਂ ਹੀ ਤੁਹਾਨੂੰ ਰੱਬ ਨੇ ਮੇਰੇ ਕੋਲ ਭੇਜਿਆ।
ਹਾਂਜੀ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਮੈਂ ਤਾਂ ਕਦੋਂ ਦੀ ਭੱਜੀ ਫਿਰਦੀ ਹਾਂ। ਮੈਨੂੰ ਇਹ ਸੀ ਵੀ ਪਤਾ ਨਹੀਂ ਕਿਹਦੇ ਘਰ ਜਾ ਕੇ ਮੈਨੂੰ ਕਿੱਥੇ ਟਿਕਾਣਾ ਮਿਲੂਗਾ ਅੱਜ ਦੀ ਰਾਤ ਵਾਸਤੇ, ਪਰ ਤੁਹਾਡਾ ਸ਼ੁਕਰ ਹੈ ਬਹੁਤ ਬਹੁਤ ਕਿ ਤੁਸੀਂ ਮੈਨੂੰ ਆਪਣੇ ਘਰ ਦੇ ਵਿੱਚ ਰੱਖ ਲਿਆ। ਸ਼ਾਇਦ ਜੇ ਕਿਤੇ ਅੱਜ ਮੈਂ ਘਰੇ ਹੁੰਦੀ ਤਾਂ ਉਹਨਾਂ ਨੇ ਮੈਨੂੰ ਜਾਨ ਤੋਂ ਮਾਰ ਦੇਣਾ ਸੀ, ਜਾਨ ਤੋਂ ਹੀ ਮਾਰ ਦੇਣਾ ਸੀ ਉਹਨਾਂ ਨੇ।
ਰੋ ਨਾ ਜੀ, ਤੁਸੀਂ ਚੁੱਪ ਕਰ ਜਾਓ। ਜਿੰਨਾ ਟਾਈਮ ਤੁਸੀਂ ਇੱਥੇ ਰਹਿਣਾ, ਤੁਸੀਂ ਇੱਥੇ ਰਹਿ ਸਕਦੇ ਹੋ। ਤੁਹਾਨੂੰ ਵਧੀਆ ਰੋਟੀ ਪਾਣੀ ਮਿਲੂਗਾ, ਤੁਸੀਂ ਟੈਨਸ਼ਨ ਨਾ ਲਓ।
ਸੱਚੀ ਕਹਿੰਦੇ ਨੇ, ਰੱਬ ਕਦੇ ਵੀ ਕਿਸੇ ਦੇ ਰੂਪ ਦੇ ਵਿੱਚ ਵੀ ਆ ਸਕਦਾ ਆ।
ਇਹ ਤਾਂ ਹੈ ਜੀ, ਮੈਨੂੰ ਬਸ ਰੱਬ ਦਾ ਬੰਦਾ ਹੀ ਸਮਝੋ, ਮੇਰਾ ਵੀ ਕੋਈ ਨਹੀਂ। ਕੋਈ ਗੱਲ ਨਹੀਂ, ਤੁਸੀਂ ਜਿੰਨੇ ਦਿਨ ਇੱਥੇ ਰਹਿਣਾ ਰਹੋ, ਤੁਹਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਮੈਂ ਕਰਦਾ, ਤੁਸੀਂ ਬੈਠੋ, ਮੈਂ ਰੋਟੀ ਬਣਾਉਣਾ ਤੁਹਾਡੇ ਵਾਸਤੇ।
ਨਹੀਂ ਨਹੀਂ, ਤੁਸੀਂ ਰੋਟੀ ਨਾ ਬਣਾਇਓ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇੰਨਾ ਤੰਗ ਕਰਤਾ।
ਨਾ ਨਾ ਜੀ, ਤੁਸੀਂ ਆਏ ਨਾ ਕਹੋ, ਕੋਈ ਗੱਲ ਨਹੀਂ, ਇਹ ਤਾਂ ਮੇਰਾ ਫਰਜ਼ ਹੀ ਆ। ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਚੁੱਲ੍ਹੇ ਤੇ ਹੱਥ ਫੂਕਦਿਆਂ ਨੂੰ, ਇਹ ਵੀ ਨਹੀਂ ਯਾਦ ਵੀ ਮਾਂ ਪਿਓ ਨੂੰ ਮਰੇ ਨੂੰ ਕਿੰਨੇ ਸਾਲ ਹੋ ਗਏ।
ਤੁਸੀਂ ਏਦਾਂ ਕਰੋ, ਰੋਟੀ ਮੈਂ ਬਣਾ ਦਿੰਨੀ ਆ। ਤੁਸੀਂ ਮੈਨੂੰ ਆਪਣੇ ਘਰ 'ਚ ਜਗ੍ਹਾ ਦੇਤੀ ਨਾ, ਮੇਰੇ ਵਾਸਤੇ ਤਾਂ ਇਹੀ ਬਹੁਤ ਆ।
ਚਲੋ ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਕਹਿੰਦੇ ਹੋ। ਆ ਜਾਓ, ਮੈਂ ਤੁਹਾਨੂੰ ਰਸੋਈ ਦੱਸ ਦਿੰਦਾ ਕਿੱਥੇ ਆ ਤੇ ਕਿਹੜਾ ਸਮਾਨ ਕਿੱਥੇ ਪਿਆ।
ਠੀਕ ਹੈ ਜੀ। ਸ਼ੁਕਰ ਹੈ ਪਰਮਾਤਮਾ ਤੇਰਾ, ਸ਼ੁਕਰ ਹੈ ਕਿ ਅੱਜ ਦੀ ਰਾਤ ਵਾਸਤੇ ਮੈਨੂੰ ਇੱਕ ਛੱਤ ਤਾਂ ਮਿਲੀ, ਨਹੀਂ ਤਾਂ ਮੇਰੇ ਨਾਲ ਕੀ ਹੋਣਾ ਸੀ ਇਹ ਤਾਂ ਸਿਰਫ ਤੂੰ ਹੀ ਜਾਣਦਾ ਆ।
ਹੈਲੋ ਟੋਨੀ, ਓ ਟੋਨੀ ਉੱਠ ਖੜਿਆ?
ਉਹ ਕੀ ਆ ਬਾਪੂ ਯਾਰ, ਕਿਉਂ ਤੜਕੇ ਤੜਕੇ ਲਹੂ ਪੀਨਾ ਹੁਣਾ ਤੂੰ?
ਉਹ ਲਹੂ ਕਾਹਦਾ ਪੀਣਾ ਹੈ? ਨਾਲੇ ਆਹ ਕੀ ਆ, ਸਵੇਰੇ ਸਵੇਰੇ ਤੜਕੇ ਤੜਕੇ ਖੋਲ ਕੇ ਬੈਠਾ ਹੈ, ਕੋਈ ਘਰੇ ਆ ਜੂ ਤਾਂ ਕੀ ਆਖੂ ਵੇ?
ਉਹ ਕੋ-
ਸਵੇਰੇ ਸਵੇਰੇ ਹੀ ਕੰਜਰ ਦੇ ਪੁੱਤਰ ਬੋਤਲਾਂ ਖੋਲ ਕੇ ਬੈਠੇ ਨੇ, ਐਡੇ ਹੀ ਪਲੱਕੜ ਹੈਗੇ ਨੇ।
ਉਹ ਬਾਪੂ, ਕੋਈ ਨਹੀਂ ਆਪਣੇ ਘਰੇ ਆਉਂਦਾ, ਜੇ ਕੋਈ ਆਊਗਾ ਨਾ ਗੇਟ ਖੜਕਾ ਕੇ ਆਊਗਾ।
ਗੇਟ ਖੜਕਾ ਕੇ ਆਊਗਾ। ਨਾਲੇ ਡਿੰਪਲ ਵੇਖ ਕਿੱਥੇ ਹੈਗੀ, ਉਹਨੂੰ ਕਹ ਮੇਰੇ ਵਾਸਤੇ ਪਾਣੀ ਗਰਮ ਕਰਕੇ ਰੱਖੇ।
ਉਹ ਮੈਂ ਵੀ ਦੇਖਿਆ ਨਾ ਬਾਪੂ, ਪਤਾ ਨਹੀਂ ਕਿੱਧਰ ਗਈ ਉਹ। ਚੱਲ ਦੇਖਦਾ ਮੈਂ ਉੱਠ ਕੇ।
ਦੇਖ ਜਾ ਕੇ।
ਕੰਜਰ ਦਾ ਪੋਤੇ ਵੀ ਉੱਥੇ ਜਾ ਕੇ ਬਹਿ ਗਿਆ, ਪਤਾ ਨਹੀਂ ਕਿੱਥੇ ਮਰ ਗਿਆ।
ਬਾਪੂ, ਡਿੰਪਲ ਤਾਂ ਬਾਹਰ ਹੈ ਨਹੀਂ, ਮੈਂ ਸਾਰੇ ਕਿਤੇ ਦੇਖ ਲਈ। ਇਸ ਵੇਲੇ ਉਹ ਕਿੱਥੇ ਜਾ ਸਕਦੀ ਹੈ?
ਉਹ ਜਾਣਾ ਕਿੱਥੇ ਐ, ਇੱਥੇ ਹੀ ਕਿਧਰੇ ਹੋਊਗੀ।
ਉਹ ਬਾਪੂ, ਮੈਂ ਸਾਰੇ ਕਿਤੇ ਦੇਖ ਲਿਆ ਉਹਨੂੰ, ਮੈਂ ਤੈਨੂੰ ਕੋਈ ਝੂਠ ਬੋਲਦਾਗਾ? ਹੈ ਨਹੀਂ, ਜਦੋਂ ਤੈਨੂੰ ਇੱਕ ਵਾਰੀ ਕਹਤਾ।
ਸਾਲਿਆ, ਤੈਨੂੰ ਕਿੰਨੀ ਵਾਰੀ ਆਖਿਆ ਕਿ ਉਹਦਾ ਧਿਆਨ ਰੱਖਿਆ ਕਰ ਤੇ ਉਹਨੂੰ ਡੱਕ ਕੇ ਰੱਖਿਆ ਕਰ।
ਉਹ ਬਾਪੂ, ਤੂੰ ਤਾਂ ਮੇਰੇ ਤੇ ਚੜ ਕੇ ਆ ਜਾਂਦਾ, ਮੈਂ ਭਜਾਈ ਆ ਉਹ? ਮੈਨੂੰ ਕਿਹੜਾ ਦੱਸ ਕੇ ਗਈ ਆ ਉਹ?
ਦੋ ਮਾਰੂ ਸਾਲੇ ਦੇ, ਕੋਈ ਭੱਜਣ ਲੱਗਿਆ ਦੱਸ ਕੇ ਜਾਂਦਾ ਹੈ?
ਉਹ ਬਾਪੂ, ਮੈਂ ਤਾਂ ਤੈਨੂੰ ਊਂ ਕਹਿਣਾ ਹੈ ਵੀ ਮੈਨੂੰ ਪਤਾ ਨਹੀਂ, ਤੂੰ ਮੇਰੇ ਤੇ ਰੋਜ਼ ਹੀ ਚੜ ਕੇ ਆ ਜਾਂਦਾ।
ਗੱਲ ਸੁਣ ਕਾਕਾ, ਜੇ ਉਹ ਕਿਸੇ ਪਾਸੇ ਚਲੀ ਗਈ ਨਾ ਤੇ ਆਪਣੇ ਹੱਥ ਪੱਲੇ ਕੁਛ ਵੀ ਨਹੀਂ ਆਉਣਾ।
ਉਹ ਉਦੋਂ ਤੈਨੂੰ ਆਖਿਆ ਤਾਂ ਹੈਗਾ ਸੀ ਬਾਪੂ ਵੀ ਬੇਹੋਸ਼ ਕਰਕੇ ਸਾਰਾ ਕੁਝ ਆਪਦੇ ਨਾਮ ਕਰਾ ਲੈਨੇ ਆ, ਉਦੋਂ ਤੂੰ ਨਹੀਂ ਮੰਨਿਆ।
ਉਹ ਮੈਂ ਕਦੋਂ ਕਿਹਾ ਤੈਨੂੰ? ਜਦੋਂ ਗ- ਤੇਰੇ ਤੋਂ ਗਲਤੀ ਹੋ ਜਾਂਦੀ ਹੈ, ਤੂੰ ਇਲਜ਼ਾਮ ਮੇਰੇ ਸਿਰ ਤੇ ਮੜ ਦੇਣਾ।
ਉਹ ਕਿਹਾ ਸੀ ਤੈਨੂੰ ਬਾਪੂ, ਸਾਰਾ ਦਿਨ ਤਾਂ ਤੂੰ ਦਾਰੂ ਨਾਲ ਡੱਕਿਆ ਰਹਿਣਾ, ਕੁਛ ਯਾਦ ਵੀ ਰਹਿੰਦਾ ਤੇਰੇ?
ਉਹ ਜਾ ਪਰੇ, ਮੇਰੇ ਤੋਂ ਚਪੇੜੇ ਨਾ ਖਾ ਲਈ ਹੁਣ, ਜਾ ਪਤਾ ਕਰ ਉਹ ਕਿੱਥੇ ਗਈ।
ਉਹ ਜਾਨਾ ਬਾਪੂ, ਪਤਾ ਨਹੀਂ ਕਿੱਧਰ ਭੱਗ ਗਈ ਅੱਜ, ਅੱਗੇ ਨਾ ਪਿੱਛੇ, ਅੱਜ ਪਤਾ ਨਹੀਂ ਕਿਵੇਂ ਦਾ ਖੇਡ ਗਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਮੈਨੂੰ ਰਾਤ ਆਪਣੇ ਘਰੇ ਜਗ੍ਹਾ ਦਿੱਤੀ। ਜੇ ਤੁਸੀਂ ਮੈਨੂੰ ਰਾਤ ਇੱਥੇ ਨਾ ਰੱਖਦੇ, ਪਤਾ ਨਹੀਂ ਮੈਂ ਕਿੱਥੇ ਜਾਂਦੀ।
ਕੋਈ ਨਾ ਜੀ, ਉਹ ਤਾਂ ਮੇਰਾ ਫਰਜ਼ ਬਣਦਾ ਸੀ ਤੁਹਾਨੂੰ ਇਸ ਘਰ 'ਚ ਜਗ੍ਹਾ ਦੇਣ ਦਾ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਠੀਕ ਹੈ ਜੀ, ਮੈਂ ਹੁਣ ਚੱਲਦੀ ਹਾਂ।
ਚੱਲਦੇ ਹੋ? ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਜਾਓਗੇ? ਮਤਲਬ ਆਪਦੇ ਪੇਕੇ ਜਾਂ ਕਿਸੇ ਰਿਸ਼ਤੇਦਾਰੀ 'ਚ?
ਪੇਕੇ ਤਾਂ ਜੀ ਮੇਰੇ ਹੈ ਨਹੀਂ, ਤੇ ਰਹੀ ਗੱਲ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਤਾਂ ਸਿਰਫ ਉਦੋਂ ਤੱਕ ਹੀ ਨਾਲ ਖੜਦੇ ਨੇ ਜਦੋਂ ਤੱਕ ਉਹਨਾਂ ਨੂੰ ਮਤਲਬ ਹੁੰਦਾ। ਮੈਂ ਤਾਂ ਬਸ ਇਕੱਲੀ ਹਾਂ ਇਸ ਦੁਨੀਆ 'ਚ, ਕੋਈ ਨਹੀਂ ਹੈ ਮੇਰਾ।
ਪੇਕੇ ਕੋਈ ਵੀ ਨਹੀਂ ਤੁਹਾਡੇ? ਕੋਈ ਤੁਹਾਡੀ ਭੈਣ ਹੋਊ ਜਾਂ ਕੋਈ ਭਰਾ, ਕੋਈ ਤਾਂ ਹੋਊਗਾ।
ਨਹੀਂ ਜੀ, ਮੇਰੇ ਮਾਪਿਓ ਤਾਂ ਮੈਨੂੰ ਕਦੋਂ ਦੇ ਛੱਡ ਕੇ ਚਲੇ ਗਏ ਸੀ। ਤੇ ਰਹੀ ਗੱਲ ਭੈਣ ਭਰਾ ਦੀ, ਉਹ ਵੀ ਨਹੀਂ ਹੈਗੇ, ਕਿਉਂਕਿ ਮੈਂ ਇਕੱਲੀ ਧੀ ਸੀ ਆਪਣੇ ਮਾਪਿਆਂ ਦੀ।
ਫਿਰ ਹੁਣ ਤੁਸੀਂ ਉੱਥੇ ਹੀ ਜਾਓਗੇ ਜਿੱਥੋਂ ਆਏ ਹੋ?
ਨਹੀਂ ਨਹੀਂ, ਮੈਂ ਨਹੀਂ ਉੱਥੇ ਜਾਣਾ ਚਾਹੁੰਦੀ। ਉੱਥੋਂ ਤਾਂ ਮੈਂ ਮਸਾਂ ਨਿਕਲ ਕੇ ਆਈ ਹਾਂ।
ਹੁਣ ਤਾਂ ਬਸ ਜਿੱਥੇ ਕਿਤੇ ਵੀ ਮੈਨੂੰ ਟਿਕਾਣਾ ਮਿਲਿਆ, ਮੈਂ ਥੋੜੇ ਕੁ ਦਿਨ ਉੱਥੇ ਰਹਿ ਲਿਆ ਕਰਾਂਗੀ।
ਜੇ ਮੈਂ ਤੁਹਾਨੂੰ ਇੱਕ ਗੱਲ ਕਹਾਂ ਤਾਂ ਤੁਸੀਂ ਗੁੱਸਾ ਤਾਂ ਨਹੀਂ ਕਰਦੇ?
ਨਹੀਂ।
ਜਿੰਨਾ ਚਿਰ ਤੁਹਾਡਾ ਦਿਲ ਕਰਦਾ ਨਾ, ਤੁਸੀਂ ਮੇਰੇ ਇਸ ਨਿੱਕੀ ਜਿਹੀ ਕੁੱਲੀ 'ਚ ਰਹਿ ਸਕਦੇ ਹੋ।
ਇੱਥੇ?
ਹਾਂਜੀ, ਹਰ ਕੋਈ ਸ਼ਰੀਫ ਨਹੀਂ ਹੁੰਦਾ ਤੇ ਇੱਕ ਔਰਤ ਨੂੰ ਨਾ ਸੜਕਾਂ ਤੇ ਕੱਲੀ ਭੜਕਦੀ ਨੂੰ ਵੇਖ ਕੇ ਲੋਕ ਉਹਦਾ ਜਿਸਮ ਨੋਚ ਲੈਂਦੇ ਆ।
ਮੈਨੂੰ ਪਤਾ ਆ ਸਭ, ਪਰ ਮੈਂ ਇਹ ਗੱਲ ਸੋਚਦੀ ਆ ਕਿ ਵੀ ਲੋਕ ਕੀ ਕਹਿਣਗੇ ਤੁਹਾਨੂੰ, ਤੁਸੀਂ ਮੇਰੇ ਕਰਕੇ ਬਦਨਾਮ ਹੋ ਜਾਓਗੇ।
ਮੈਨੂੰ ਮੇਰੀ ਪਰਵਾਹ ਨਹੀਂ ਜੀ, ਮੈਨੂੰ ਤੁਹਾਡੀ ਪਰਵਾਹ ਹੈ। ਇੱਕ ਗਰੀਬ ਨੇ ਜਿੰਨਾ ਬਦਨਾਮ ਹੋਣਾ ਸੀ ਹੋ ਲਿਆ, ਹੁਣ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ, ਲੋਕ ਜਿਹੜਾ ਕੁਛ ਮਰਜ਼ੀ ਕਹੀ ਜਾਣ।
ਪਰ ਆਪਾਂ ਦੋਨੋਂ ਇੱਕੋ ਪਿੰਡ ਦੇ ਆ, ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਮੈਂ ਇੱਥੇ ਰਹਿੰਦੀ ਆ ਤਾਂ ਮੈਨੂੰ ਐਂ ਡਰ ਲੱਗਦਾ ਵੀ ਕਿਤੇ ਉਹ ਤੁਹਾਨੂੰ ਕੁਝ ਕਰ ਨਾ ਦੇਣ।
ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਜੋ ਹੋਊ ਵੇਖੀ ਜਾਊ। ਜੇ ਕਿਸੇ ਨੂੰ ਪਤਾ ਲੱਗਦਾ ਲੱਗ ਜੇ, ਤੁਸੀਂ ਓਨਾ ਚਿਰ ਮੇਰੇ ਕੋਲ ਰਹੋ, ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ, ਮੈਂ ਹੈਗਾ ਤੁਹਾਡੇ ਨਾਲ, ਕੋਈ ਗੱਲ ਨਹੀਂ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰ ਕਿ ਤੁਸੀਂ ਮੈਨੂੰ ਇੱਥੇ ਆਪਣੇ ਘਰੇ ਰੱਖ ਲਿਆ।
ਹਾਂ, ਕੋਈ ਗੱਲ ਨਹੀਂ ਜੀ, ਹੁਣ ਤੁਸੀਂ ਬਾਰ-ਬਾਰ ਧੰਨਵਾਦ ਨਾ ਕਰੋ, ਧੰਨਵਾਦ ਤਾਂ ਇੱਕ ਵਾਰੀ ਕਰਿਆ ਬਹੁਤ ਹੁੰਦਾ। ਤੁਸੀਂ ਆਰਾਮ ਕਰ ਲਓ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਐਂ ਕਰੋ, ਆ ਝਾੜੂ ਮੈਨੂੰ ਫੜਾ ਦਿਓ। ਜੇ ਤੁਸੀਂ ਮੈਨੂੰ ਆਪਣੇ ਘਰੇ ਪਨਾਹ ਦਿੱਤੀ ਹੈ ਨਾ, ਤਾਂ ਇੰਨਾ ਕੁ ਫਰਜ਼ ਇੱਕ ਔਰਤ ਹੋਣ ਦੇ ਨਾਤੇ ਮੇਰਾ ਬਣਦਾ ਆ ਕਿ ਇਸ ਘਰ ਦਾ ਸਾਰਾ ਕੰਮ ਮੈਂ ਕਰਾਂਗੀ।
ਕਿੰਨੇ ਕੁ ਦਿਨ ਕਰੋਗੇ? ਜਿੰਨੇ ਦਿਨ ਹੋ ਤੁਸੀਂ ਓਨੇ ਦਿਨ ਕਰ ਲਓਗੇ, ਬਾਅਦ 'ਚ ਤਾਂ ਮੈਨੂੰ ਖੁਦ ਨਹੀਂ ਕਰਨਾ ਪਊ। ਮੇਰੇ ਕਿਹੜਾ ਇੱਥੇ ਘਰ ਵਾਲੀ ਬੈਠੀ ਹੈ ਵੀ ਉਹਨੇ ਕਰਕੇ ਦੇਣਾ। ਤੁਸੀਂ ਮੈਨੂੰ ਫੜਾ ਦਿਓ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਕਰ ਲੂੰਗਾ।
ਜਿੰਨੇ ਦਿਨ ਹੈਗੀ ਆ ਉਨੇ ਦਿਨ ਤਾਂ ਕਰ ਸਕਦੀ ਆ ਨਾ।
ਚਲੋ ਕੋਈ ਗੱਲ ਨਹੀਂ, ਕਰ ਲਓ ਤੁਸੀਂ, ਮੈਂ ਕੋਈ ਹੋਰ ਕੰਮ ਧੰਦਾ ਦੇਖ ਲੈਂਦਾ ਨੇ।
ਠੀਕ ਹੈ।
ਹਾਂਜੀ।
ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੀ ਜਾਨ ਬਚਾ ਲਈ, ਮੈਨੂੰ ਇਸ ਘਰ ਦੇ ਵਿੱਚ ਰਹਿਣ ਨੂੰ ਜਗ੍ਹਾ ਮਿਲ ਗਈ, ਨਹੀਂ ਤਾਂ ਕੌਣ ਸੀ ਮੇਰਾ।
ਕੀ ਬੋਲੀ ਜਾਂਦੇ ਤੁਸੀਂ ਇਕੱਲੇ ਹੀ?
ਤੁਸੀਂ ਆ ਕੀ ਲੈ ਕੇ ਆਏ ਹੋ?
ਹਾਂਜੀ, ਇਹ ਤਾਂ ਮੈਂ ਤੁਹਾਡੇ ਵਾਸਤੇ ਨਾ ਸੂਟ ਲੈ ਕੇ ਆਇਆ, ਮੈਨੂੰ ਨਾਪ ਦਾ ਤਾਂ ਪਤਾ ਨਹੀਂ, ਤੁਸੀਂ ਪਾ ਕੇ ਦੇਖ ਲਿਓ।
ਤੁਸੀਂ ਮੇਰੇ ਵਾਸਤੇ ਸੂਟ? ਪਰ ਤੁਸੀਂ ਏਦਾਂ ਕਿਉਂ ਕਰ ਰਹੇ ਹੋ? ਤੁਹਾਡੇ ਕੋਲ ਤਾਂ ਪਹਿਲੇ ਹੀ ਇੰਨੇ ਪੈਸੇ ਨਹੀਂ ਹੈਗੇ, ਫਿਰ ਮੇਰੇ ਤੇ ਇੰਨਾ ਖਰਚਾ ਕਿਉਂ ਕਰੀ ਜਾਂਦੇ ਹੋ?
ਕੋਈ ਗੱਲ ਨਹੀਂ ਜੀ, ਮੈਂ ਜਿਹੜੇ ਰੁਪਈਏ ਕਮਾਉਂਦਾ ਕਿਹਦੇ ਵਾਸਤੇ ਆ? ਆਪਦੇ ਵਾਸਤੇ ਜਾਂ ਹੁਣ ਤੁਹਾਨੂੰ ਸੂਟ ਲਿਆ ਤੇ ਤੁਸੀਂ ਦੋ ਚਾਰ ਦਿਨਾਂ 'ਚ ਮੇਰੇ ਘਰ ਨੂੰ ਸਵਰਗ ਬਣਾਤਾ, ਹੋਰ ਮੈਨੂੰ ਕੀ ਚਾਹੀਦਾ? ਕੋਈ ਗੱਲ ਨਹੀਂ, ਤੁਸੀਂ ਇਹ ਰੱਖ ਲਓ ਸੂਟ।
ਨਹੀਂ ਜੀ, ਮੈਂ ਕੌਣ ਹੁੰਨੀ ਇਸ ਘਰ ਨੂੰ ਸਵਰਗ ਬਣਾਉਣ ਵਾਸਤੇ? ਇਹ ਤਾਂ ਬਸ ਮੈਂ ਘਰ ਦੀ ਥੋੜੀ ਜਿਹੀ ਸਫਾਈ ਕੀਤੀ ਸੀ।
ਨਹੀਂ ਜੀ, ਕਿਸੇ ਨੇ ਠੀਕ ਹੀ ਕਿਹਾ, ਘਰ ਨੂੰ ਸਵਰਗ ਬਣਾਉਣ 'ਚ ਨਾ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ।
ਹਾਂਜੀ, ਉਹ ਤਾਂ ਤੁਹਾਡੀ ਗੱਲ ਸਹੀ ਆ, ਪਰ ਔਰਤ ਦੀ ਕਦਰ ਨਾ ਕਿਸੇ ਕਿਸੇ ਘਰ ਹੀ ਪੈਂਦੀ ਆ, ਤੇ ਹੁਣ ਉਹ ਗੱਲਾਂ ਨਾ ਮੈਂ ਸਾਰੀਆਂ ਝੂਠ ਸਾਬਿਤ ਹੁੰਦੀ ਦੇਖ ਰਹੀ ਹਾਂ।
ਜਿਹਨੇ ਕਦੇ ਵੀਹ ਸਾਲ ਤੋਂ ਔਰਤ ਦਾ ਮੂੰਹ ਹੀ ਨਾ ਵੇਖਿਆ ਹੋਵੇ, ਉਹਨੂੰ ਪੁੱਛ ਕੇ ਵੇਖੋ ਵੀ ਕਦਰ ਕੀ ਹੁੰਦੀ ਹੈ।
ਤੁਹਾਡੀ ਗੱਲ ਤਾਂ ਸਹੀ ਆ, ਪਰ ਤੁਸੀਂ ਕਦੇ ਵਿਆਹ ਬਾਰੇ ਸੋਚਿਆ ਨਹੀਂ?
ਵਿਆਹ ਬਾਰੇ ਕੌਣ ਨਹੀਂ ਸੋਚਦਾ ਤੇ ਕਿਹਦਾ ਨਹੀਂ ਜੀ ਕਰਦਾ ਵਿਆਹ ਕਰਾਉਣ ਨੂੰ? ਵਿਆਹ ਕਰਾਉਣ ਨੂੰ ਬਥੇਰਾ ਜੀ ਕਰਦਾ, ਪਰ ਜਦੋਂ ਬੇਬੇ ਬਾਪੂ ਸੀ, ਬਹੁਤ ਰਿਸ਼ਤੇ ਆਏ ਉਦੋਂ ਮੈਨੂੰ। ਉਦੋਂ ਆ ਘਰ ਵੇਖ ਕੇ ਕੋਈ ਖੜਾ ਹੀ ਨਹੀਂ, ਹਾਂ ਹੀ ਨਹੀਂ ਕੀਤੀ ਕਿਸੇ ਨੇ।
ਕਿਉਂ, ਘਰ ਨੂੰ ਕੀ ਹੋ ਗਿਆ? ਇੰਨਾ ਸੋਹਣਾ ਤਾਂ ਘਰ ਹੈ।
ਤੁਸੀਂ ਇੱਥੇ ਰਹਿ ਰਹੇ ਹੋ ਨਾ, ਤਾਂ ਕਰਕੇ ਮੇਰਾ ਦਿਲ ਰੱਖਣ ਵਾਸਤੇ ਕਹਿੰਦੇ ਹੋ ਵੀ ਘਰ ਬਹੁਤ ਸੋਹਣਾ, ਘਰ ਤਾਂ ਮੈਨੂੰ ਵੀ ਦਿਖ ਰਿਹਾ।
ਘਰ ਜਿਵੇਂ ਦਾ ਮਰਜ਼ੀ ਹੋਵੇ, ਆਪਣੇ ਲਈ ਤਾਂ ਉਹ ਮਹਿਲ ਹੀ ਹੁੰਦਾ ਆ। ਫਿਰ ਵੱਡੇ ਘਰਾਂ ਵਾਲੇ ਕਿਹੜਾ ਸੋਨੇ ਦੀ ਰੋਟੀ ਖਾ ਕੇ ਸੌਂਦੇ ਨੇ?
ਉਹ ਤਾਂ ਠੀਕ ਹੈ ਜੀ, ਪਰ ਤੁਹਾਡੀ ਸੋਚ ਨਾ ਬਹੁਤ ਵੱਡੀ ਹੈ। ਕਈਆਂ ਨੂੰ ਵੱਡੇ ਘਰ ਰਾਸ ਨਹੀਂ ਆਉਂਦੇ ਹੁੰਦੇ।
ਸਹੀ ਗੱਲ ਕਹੀ ਤੁਸੀਂ, ਕਈਆਂ ਨੂੰ ਸੱਚੀ ਵੱਡੇ ਘਰ ਨਾ ਰਾਸ ਨਹੀਂ ਆਉਂਦੇ, ਜਿਵੇਂ ਮੈਨੂੰ ਨਹੀਂ ਆਇਆ। ਮੇਰੇ ਮਾਪਿਓ ਨੇ ਤਾਂ ਮੇਰਾ ਵਿਆਹ ਹੀ ਸੋਚ ਕੇ ਕੀਤਾ ਸੀਗਾ ਕਿ ਸ਼ਾਇਦ ਮੈਂ ਉੱਥੇ ਬਹੁਤ ਖੁਸ਼ ਰਵਾਂਗੀ, ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਮੈਂ ਉੱਥੇ ਇੰਨੇ ਦੁੱਖ ਦੇਖਾਂਗੀ।
ਇਹ ਤਾਂ ਹੈ ਜੀ। ਮਾਂ ਬਾਪ ਦਾ ਤਾਂ ਇਹ ਸੁਪਨਾ ਹੁੰਦਾ ਵੀ ਮੇਰੀ ਧੀ ਨੂੰ ਵੱਡੇ ਘਰ ਵਿਆਹਾਂ, ਵੀ ਉੱਥੇ ਰਾਜ ਕਰੂਗੀ, ਸਾਰੇ ਸੁਪਨੇ ਹੋਣਗੇ। ਮਾਂ ਬਾਪ ਤਾਂ ਚੰਗਾ ਹੀ ਸੋਚਦਾ ਹੁੰਦਾ ਉਹਦੇ ਧੀ ਪੁੱਤ ਦਾ।
ਸਹੀ ਹੈ, ਮੇਰੇ ਮਾਂ-ਬਾਪ ਨੇ ਵੀ ਤਾਂ ਚੰਗਾ ਹੀ ਸੋਚਿਆ ਸੀਗਾ ਨਾ ਕਿ ਸ਼ਾਇਦ ਮੈਂ ਉੱਥੇ ਰਾਜ ਕਰਾਂਗੀ, ਪਰ ਨਹੀਂ, ਮੇਰੀ ਕਿਸਮਤ ਇੰਨੀ ਮਾੜੀ ਸੀ ਨਾ ਕਿ ਸਭ ਕੁਝ ਹੁੰਦੇ ਹੋਏ ਵੀ ਮੇਰੇ ਕੋਲ ਉੱਥੇ ਕੁਝ ਵੀ ਨਹੀਂ ਸੀ।
ਕੋਈ ਨਾ, ਤੁਸੀਂ ਰੋਵੋ ਨਾ। ਗੱਡੀ ਦੀ ਲਈ ਨਾ ਕਿਸਮਤ ਹੀ ਖੜੀ ਹੁੰਦੀ ਹੈ। ਜੇ ਕਿਤੇ ਕਿਸਮਤ ਹਟ ਜੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ ਹੁੰਦਾ।
ਮੈਂ ਵੀ ਹੁਣ ਨਾ ਸਾਰੀ ਗੱਲ ਬਸ ਕਿਸਮਤ ਤੇ ਛੱਡਤੀ ਹੈ, ਕਿਉਂਕਿ ਜਦੋਂ ਕਿਸਮਤ ਆਪਣੀ ਮਾਰ ਮਾਰਦੀ ਹੈ ਨਾ, ਤਾਂ ਵੱਡੇ ਵੱਡਿਆਂ ਨੂੰ ਪਟਕਾ ਕੇ ਸੁੱਟਦੀ ਹੈ।
ਸਹੀ ਗੱਲ ਹੈ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਮਾੜਾ ਜਿਹਾ ਦੁਕਾਨ ਤੱਕ ਜਾਇਆ ਵਾਂ, ਸੌਦਾ ਮੁੱਕਿਆ ਪਿਆ, ਉਹ ਲਿਆਵਾਂ।
ਮੈਨੂੰ ਲੱਗਦਾ ਵੀ ਸ਼ਾਇਦ ਮੈਂ ਤਾਂ ਇਸ ਘਰ ਵਿੱਚ ਆ ਕੇ ਤੁਹਾਨੂੰ ਬਹੁਤ ਤੰਗ ਕਰ ਰਹੀ ਹਾਂ, ਤੁਹਾਡੇ ਖਰਚੇ ਹੀ ਵਧੀ ਜਾਂਦੇ ਨੇ।
ਤੁਸੀਂ ਕਿਉਂ ਇੰਨੀ ਟੈਨਸ਼ਨ ਲੈਂਦੇ ਹੋ? ਫਿਰ ਕੀ ਹੋ ਗਿਆ, ਜਿੱਥੇ ਮੈਂ ਇਕੱਲਾ ਖਾਂਦਾ ਸੀ ਉੱਥੇ ਆਪਾਂ ਦੋਨੇ ਖਾ ਲੈਂਦੇ ਹਾਂ, ਫਿਰ ਕੀ ਹੋ ਗਿਆ? ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਸੌਦਾ ਲਿਆਵਾਂ, ਜਮੀ ਹੈ ਨਹੀਂ ਸੌਦਾ ਘਰੇ। ਤੁਸੀਂ ਇੰਨੇ ਕੰਮ ਧੰਦਾ ਕਰ ਲਓ ਜਿਹੜਾ ਕਰਨਾ।
ਮੇਰੇ ਕੋਲ ਤਾਂ ਹੋਰ ਪੈਸੇ ਵੀ ਨਹੀਂ ਕਿ ਮੈਂ ਤੁਹਾਨੂੰ ਕੁਛ ਕੰਨਾਂ 'ਚ ਵੀ ਨਹੀਂ ਕਿ ਤੁਹਾਨੂੰ ਕੁਛ ਵੇਚ ਕੇ ਪੈਸੇ ਦੇ ਦਿੰਦੀ।
ਆਹ ਕਿਹੋ ਤੁਸੀਂ ਆਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਫਿਰ ਕੀ ਹੋ ਗਿਆ, ਹੁਣ ਮੈਂ ਤੁਹਾਡੇ ਤੋਂ ਪੈਸੇ ਥੋੜੀ ਲਊਂਗਾ, ਕੰਨਾਂ ਦੀਆਂ ਵਾਲੀਆਂ ਥੋੜੀ ਲਊਂਗਾ। ਕੋਈ ਨਹੀਂ, ਇੰਨੇ ਕ ਪੈਸੇ ਮੇਰੇ ਕੋਲ ਹੈਗੇ ਆ ਵੀ ਤੁਹਾਨੂੰ ਮੈਂ ਦੋ ਟਾਈਮ ਦੀ ਰੋਟੀ ਖਵਾ ਸਕਾਂ। ਕੋਈ ਨਾ, ਤੁਸੀਂ ਇਹ ਕਰ ਲਓ ਕੰਮ ਧੰਦਾ, ਮੈਂ ਫੜ ਲਿਆਵਾਂ ਸੌਦਾ ਜਾ ਕੇ।
ਹਾਏ ਓਏ ਰੱਬਾ, ਇੱਕ ਤਾਂ ਵਿਚਾਰਾ ਪਹਿਲਾਂ ਹੀ ਗਰੀਬ ਆ, ਉੱਤੋਂ ਮੈਂ ਉਹਨੂੰ ਹੋਰ ਆ ਕੇ ਤੰਗ ਕਰਨ ਲੱਗ ਗਈ।
ਹਾਏ ਓਏ ਰੱਬਾ, ਆਹ ਦਿਨ ਵੀ ਦਿਖਾਉਣਾ ਸੀ ਤੂੰ ਮੈਨੂੰ। ਪਹਿਲਾਂ ਤਾਂ ਤੂੰ ਮੇਰੇ ਮਾਂ-ਬਾਪ ਖੋਹ ਲਏ ਮੇਰੇ ਤੋਂ, ਤੇ ਹੁਣ ਹੁਣ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਭਰੇ ਹੋਏ ਨੇ। ਕਿਹੋ ਜਿਹੀ ਕਿਸਮਤ ਲਿਖਤੀ ਤੂੰ ਮੇਰੀ। ਉਹ ਤਾਂ ਜਿਉਂਦਾ ਰਵੇ ਵਿਚਾਰਾ ਅਨਮੋਲ, ਜਿਹਨੇ ਮੈਨੂੰ ਰਹਿਣ ਵਾਸਤੇ ਇਸ ਘਰ 'ਚ ਜਗ੍ਹਾ ਦਿੱਤੀ, ਖਾਣ ਨੂੰ ਰੋਟੀ ਦਿੱਤੀ। ਰੱਬਾ, ਮੇਰੀ ਉਮਰ ਵੀ ਤੂੰ ਅਨਮੋਲ ਨੂੰ ਲਾ ਦੀ।
ਕੀ ਹੋਇਆ ਜੀ? ਤੁਸੀਂ ਰੋਈ ਕਾਹਤੋਂ ਜਾਂਦੇ ਹੋ? ਕਿਸੇ ਨੇ ਕੁਝ ਕਿਹਾ? ਕੋਈ ਆਇਆ ਸੀ ਇੱਥੇ?
ਨਹੀਂ ਨਹੀਂ ਅਨਮੋਲ, ਕਿਸੇ ਨੇ ਕੁਛ ਨਹੀਂ ਕਿਹਾ ਮੈਨੂੰ, ਤੇ ਨਾ ਹੀ ਇੱਥੇ ਕੋਈ ਆਇਆ ਸੀਗਾ।
ਫਿਰ ਇਹ ਹੰਝੂ ਕਾਹਤੋਂ ਸਿੱਟੀ ਜਾਂਦੇ ਹੋ ਤੁਸੀਂ? ਜੇ ਕੋਈ ਚੀਜ਼ ਚਾਹੀਦੀ ਆ ਮੈਨੂੰ ਦੱਸੋ, ਮੈਂ ਲਿਆ ਕੇ ਦੇਊਂਗਾ ਤੁਹਾਨੂੰ।
ਨਹੀਂ ਜੀ, ਕੁਛ ਨਹੀਂ ਚਾਹੀਦਾ ਮੈਨੂੰ, ਮੈਂ ਤਾਂ ਬਸ ਆਪਣੀ ਕਿਸਮਤ ਨੂੰ ਕੋਸ ਰਹੀ ਹਾਂ।
ਕੀ ਕਰੋਗੇ ਕਿਸਮਤ ਨੂੰ ਕੋਸ ਕੇ? ਮੈਂ ਹੁਣ ਤੱਕ ਕਿਸਮਤ ਨੂੰ ਹੀ ਕੋਸਦਾ ਆ ਰਿਹਾ, ਥੱਕ ਕੇ ਬਹਿ ਗਿਆ, ਕੁਛ ਨਹੀਂ ਬਦਲਿਆ ਤੇ ਨਾ ਹੀ ਕੁਛ ਹੋਇਆ।
ਬਸ ਮਨ ਦੀ ਭੜਾਸ ਹੀ ਕੱਢ ਲਈਦੀ ਆ ਰੋ ਕੇ, ਬਦਲਣਾ ਤਾਂ ਕੀ ਆ, ਮੈਨੂੰ ਤਾਂ ਪਤਾ ਹੀ ਹੈ। ਬਸ ਹੁਣ ਦੁੱਖ ਹੀ ਦੁੱਖ ਨੇ ਮੇਰੀ ਜ਼ਿੰਦਗੀ ਦੇ ਵਿੱਚ।
ਰੋਣ ਦਾ ਕੋਈ ਫਾਇਦਾ ਨਹੀਂ, ਇੱਥੇ ਰੋਂਦਿਆਂ ਨੂੰ ਨਾ ਕੋਈ ਨਹੀਂ ਚੁੱਪ ਕਰਾਉਂਦਾ, ਇੱਥੇ ਤਾਂ ਹਾਸਿਆਂ ਦੇ ਮੁੱਲ ਪੈਂਦੇ ਆ।
ਸਹੀ ਕਿਹਾ ਤੁਸੀਂ, ਪਰ ਹੱਸਦਿਆਂ ਨੂੰ ਵੇਖ ਕੇ ਇੱਥੇ ਕੋਈ ਵੀ ਨਹੀਂ ਜਰਦਾ।
ਇਹ ਦੁਨੀਆ ਹੈ, ਕੁਛ ਨਹੀਂ ਕਹਿ ਸਕਦੇ ਡਿੰਪਲ ਆਪਾਂ।
ਪਰ ਅਨਮੋਲ, ਜੇ ਕਿਤੇ ਤੁਸੀਂ ਮੈਨੂੰ ਇਸ ਘਰ ਦੇ ਵਿੱਚ ਨਾ ਰੱਖਦੇ ਨਾ, ਪਤਾ ਨਹੀਂ ਫਿਰ ਮੈਂ ਕਿੱਥੇ ਜਾਣਾ ਸੀ, ਕੀ ਬਣਨਾ ਸੀ ਮੇਰੇ ਨਾਲ।
ਡਿੰਪਲ, ਰੱਬ ਜੋ ਕਰਦਾ ਨਾ ਚੰਗੇ ਲਈ ਕਰਦਾ। ਜੇ ਮੈਂ ਨਾ ਤੁਹਾਨੂੰ ਇੱਥੇ ਰੱਖਦਾ ਤਾਂ ਕੋਈ ਹੋਰ ਫਰਜ਼ ਨਿਭਾ ਆਉਂਦਾ। ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ ਦੱਸੋ।
ਮੈਨੂੰ ਨਾ ਕੰਮ ਲੱਭਣਾ ਪੈਣਾ ਹੁਣ।
ਮੈਂ ਤਾਂ ਤੁਹਾਡੇ ਵਾਸਤੇ ਖਰਚਾ ਹੀ ਖੜਾ ਕਰਤਾ।
ਬਸ ਇਸ ਤੋਂ ਅੱਗੇ ਕੁਛ ਨਾ ਬੋਲਿਓ। ਕੋਈ ਨਾ, ਕੰਮ ਤਾਂ ਕਰਨਾ ਹੀ ਪਊਗਾ। ਵਧੀਆ ਜੇ ਕੰਮ ਤੇ ਲੱਗੂਗਾ ਚਾਰ ਪੈਸੇ ਘਰੇ ਆਉਣਗੇ, ਵਧੀਆ ਖਰਚਾ ਪੱਠਾ ਚੱਲੀ ਜਾਊਗਾ ਆਪਣਾ।
ਚਲੋ ਜਿਵੇਂ ਤੁਹਾਡੀ ਮਰਜ਼ੀ, ਪਰ ਅਨਮੋਲ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ।
ਹਾਂਜੀ ਦੱਸੋ।
ਮੈਂ ਇਹ ਕਹਿਣਾ ਚਾਹੁੰਦੀ ਸੀ ਵੀ ਮੈਂ ਵੀ ਕਦੋਂ ਕੁ ਤੱਕ ਇੱਥੇ ਬੈਠੀ ਰਹੂੰਗੀ ਤੁਹਾਡੇ ਕੋਲ, ਇੱਕ ਨਾ ਇੱਕ ਦਿਨ ਤਾਂ ਮੈਨੂੰ ਜਾਣਾ ਹੀ ਪਏਗਾ ਨਾ।
ਕੋਈ ਨਾ, ਜਦੋਂ ਤੁਹਾਡਾ ਦਿਲ ਕਰੂਗਾ ਵਗ ਜਾਓ, ਹਜੇ ਤੁਸੀਂ ਇੱਥੇ ਹੀ ਰਹੋ।
ਕਿਵੇਂ ਰਹਿ ਸਕਦੀ ਹਾਂ ਅਨਮੋਲ, ਮੈਨੂੰ ਤਾਂ ਬਹੁਤ ਡਰ ਲੱਗਦਾ ਵੀ ਪਤਾ ਨਹੀਂ ਅੱਗੇ ਮੇਰੀ ਜ਼ਿੰਦਗੀ ਦਾ ਕੀ ਬਣੇਗਾ, ਮੈਂ ਕਿੱਥੇ ਜਾਵਾਂਗੀ ਅੱਗੇ।
ਕਿੱਥੇ ਜਾਓਗੇ? ਇਹ ਘਰ ਤੁਹਾਡੇ ਲਈ ਬੇਗਾਨਾ ਹੈ, ਤੁਸੀਂ ਇਹਨੂੰ ਆਪਦਾ ਘਰ ਸਮਝ ਕੇ ਰਹੀ ਚੱਲੋ।
ਇਹ ਠੀਕ ਨਹੀਂ ਅਨਮੋਲ, ਅੱਜ ਨਹੀਂ ਤੇ ਕੱਲ੍ਹ ਨੂੰ ਉਹਨਾਂ ਨੂੰ ਪਤਾ ਤਾਂ ਚੱਲ ਹੀ ਜਾਏਗਾ ਨਾ ਵੀ ਮੈਂ ਇੱਥੇ ਰਹਿ ਰਹੀ ਹਾਂ, ਤੇ ਨਾਲੇ ਫਿਰ ਲੋਕ ਕੀ ਕਹਿਣਗੇ? ਔਰ ਜੇ ਕੱਲ੍ਹ ਨੂੰ ਉਹ ਇੱਥੇ ਤੱਕ ਪਹੁੰਚ ਗਏ ਫੇਰ?
ਡਿੰਪਲ, ਲੋਕਾਂ ਦੇ ਮੂੰਹ ਨਹੀਂ ਫੜ ਹੁੰਦੇ। ਜੇ ਤੁਹਾਨੂੰ ਲੱਗਦਾ ਵੀ ਮੈਂ ਤੁਹਾਡੇ ਕਰਕੇ ਕੰਮ ਤੇ ਚੱਲਿਆ, ਇਹ ਤੁਸੀਂ ਦਿਮਾਗ 'ਚੋਂ ਕੱਢ ਦਿਓ ਗੱਲ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਬਸ ਲੋਕਾਂ ਦਾ ਹੀ ਡਰ ਹੈ ਕਿਤੇ ਕੱਲ੍ਹ ਨੂੰ ਲੋਕ ਆਪਾਂ ਨੂੰ ਗਲਤ ਸਮਝਣ ਲੱਗ ਗਏ ਫੇਰ।
ਜੇ ਮੈਂ ਤੁਹਾਨੂੰ ਇਸ ਘਰ 'ਚ ਰਹਿਣ ਦੀ ਪਨਾਹ ਦੇ ਸਕਦਾ ਨਾ, ਤਾਂ ਤੁਹਾਡੀ ਇੱਜ਼ਤ ਵੀ ਰੱਖ ਸਕਦਾ। ਪੱਲੇ ਭਾਵੇਂ ਕੱਖ ਨਹੀਂ, ਪਰ ਇੰਨੀ ਕੁ ਤਾਂ ਔਕਾਤ ਰੱਖਦਾ।
ਪਰ ਅਨਮੋਲ, ਮੈਂ ਨਹੀਂ ਚਾਹੁੰਦੀ ਕਿ ਵੀ ਮੇਰੇ ਕਰਕੇ ਲੋਕ ਤੁਹਾਡੇ ਤੇ ਉਂਗਲਾਂ ਚੱਕਣ।
ਲੋਕ ਝਾਕ ਵੀ ਨਹੀਂ ਸਕਦੇ, ਤੁਸੀਂ ਬੇਫਿਕਰ ਰਹੋ ਮੇਰੇ ਹੁੰਦੇ। ਕੋਈ ਨਾ, ਜਿੰਨਾ ਚਿਰ ਤੁਸੀਂ ਇੱਥੇ ਰਹਿਣਾ ਰਹੋ, ਤੁਹਾਨੂੰ ਕੋ- ਕੋਈ ਨਹੀਂ ਕੁਛ ਕਹੂਗਾ ਤੁਹਾਨੂੰ। ਕੋਈ ਨਹੀਂ, ਮੈਂ ਚੱਲਦਾ, ਤੁਸੀਂ ਇੱਥੇ ਰੈਸਟ ਕਰ ਲਓ। ਹਾਂ, ਮੈਂ ਕੰਮ ਧੰਦਾ ਦੇਖਦਾ ਥੱਲੇ ਜਾ ਕੇ।
ਠੀਕ ਹੈ ਅਨਮੋਲ। ਠੀਕ ਹੈ।
ਠੀਕ।
ਧੰਨਵਾਦ ਹੋਵੇ ਵਿਚਾਰੇ ਦਾ, ਜਿਹੜਾ ਇੰਨਾ ਚੰਗਾ ਇਨਸਾਨ ਆ ਔਰ ਮੇਰੀ ਕਿੰਨੀ ਇੱਜ਼ਤ ਕਰਦਾ ਆ।
ਮੈਂ ਤਾਂ ਨਾ ਸਾਰੇ ਕਿਤੇ ਦੇਖ ਲਿਆ ਇਹਨੂੰ, ਪਤਾ ਨਹੀਂ ਸਾਲੀ ਕਿੱਥੇ ਚਲੀ ਗਈ।
ਉਹ ਟਿੱਠਾ, ਇੱਥੇ ਬੈਠਣ ਨਾਲ ਕੁਛ ਨਹੀਂ ਬਣਨਾ, ਪਤਾ ਕਰ ਉਹ ਕਿੱਥੇ ਗਈ।
ਉਹ ਬਾਪੂ, ਸਾਰੇ ਕਿਤੇ ਤਾਂ ਮੈਂ ਪਤਾ ਕਰਿਆ ਆ, ਰਿਸ਼ਤੇਦਾਰਾਂ ਨੂੰ ਫੋਨ ਵੀ ਲਾ ਲਿਆ, ਉਹ ਕਹਿੰਦੇ ਸਾਡੇ ਕੋਲ ਨਹੀਂ ਆਈ। ਹੁਣ ਤਾਂ ਬਸ ਰਿਪੋਰਟ ਲਿਖਾਉਣੀ ਬਾਕੀ ਰਹਿ ਗਈ।
ਸਾਲਾ ਹੋਰ ਹੀ ਗੱਲਾਂ ਕੱਢੂ ਮੂੰਹ 'ਚ ਨਾ, ਪੁਲਿਸ ਨੂੰ ਇਤਲਾਹ ਕਰਕੇ ਆਪਾਂ ਫਸਣਾ।
ਕਿਉਂ, ਹੋਰ ਕੀ ਕਰੀਏ ਹੁਣ ਆਪਾਂ?
ਉਹ ਸਾਲਿਆ ਪਤਾ ਨਹੀਂ ਕਿਹੜੇ ਖੂਹ ਡੋਬੇ 'ਚ ਪੈ ਗਈ। ਜੇ ਹੁਣ ਆਪਾਂ ਪੁਲਿਸ ਨੂੰ ਦੱਸਾਂਗੇ ਤੇ ਫਸਾਂਗੇ ਤਾਂ ਆਪਾਂ ਹੀ।
ਉਹ ਲੈ ਬਾਪੂ, ਆਪਾਂ ਥੋੜੀ ਘਰੋਂ ਕੱਢੀ ਐ, ਗਈ ਤਾਂ ਉਹ ਆਪ ਹੀ ਐ।
ਉਹ ਬੁਰਜ ਦਿਮਾਗਾਂ, ਅਗਲੀ ਪੜ੍ਹੀ ਲਿਖੀ ਐ, ਤੈਨੂੰ ਸੁੱਕਾ ਨਹੀਂ ਛੱਡਦੀ।
ਉਹ ਬਾਪੂ, ਮੇਰੇ ਤੇ ਚੜ ਚੜ ਆਈ ਜਾਂਦਾ, ਮੇਰਾ ਇਕੱਲੇ ਦਾ ਕਸੂਰ ਐ?
ਉਹ ਤੇਰਾ ਹੀ ਕਸੂਰ ਐ, ਤੈਨੂੰ ਕਿੰਨੀ ਵਾਰੀ ਕਿਹਾ ਸੀ ਕਿ ਉਹਨੂੰ ਸੰਗਲ ਪਾ ਕੇ ਰੱਖ, ਤੂੰ ਕਿਹੜਾ ਮੇਰੀ ਗੱਲ ਮੰਨੀ?
ਉਹ ਹੁਣ ਬੈਠਾ ਮੈਨੂੰ ਹੀ ਬੋਲੀ ਜਾਏਗਾ, ਤੂੰ ਵੀ ਬਾਹਰੋਂ ਆਇਆ, ਤੈਨੂੰ ਨਹੀਂ ਕੋਈ ਭਿਣਕ ਲੱਗੀ ਗੱਲ ਦੀ?
ਉਹ ਮੈਂ ਕਿਹਨੂੰ ਪੁੱਛਾਂ ਕਿ ਮੇਰੀ ਨੂੰਹ ਨਹੀਂ ਲੱਭਦੀ, ਤੂੰ ਹੋਰ ਹੀ ਬੈਠਾ ਗੱਲਾਂ ਕਰੀ ਜਾਂਦਾ।
ਉਹ ਸਾਲੀ ਗਲਤੀ ਤਾਂ ਪਹਿਲੀ ਹੋ ਗਈ, ਮੈਂ ਦੇਖ ਕੇ ਉਦੋਂ ਰਿਸ਼ਤਾ ਕਰਨਾ ਸੀ ਜਦੋਂ ਪੱਕਾ ਕੀਤਾ।
ਇਹ ਤਾਂ ਵਿਚੋਲੇ ਦਾ ਬੇੜਾ ਬਹਿ ਗਿਆ ਤੇ ਤੇਰੀ ਭੂਆ ਨੇ ਬਿੜਕ ਕੱਢ ਲਈ।
ਭੂਆ ਆਪ ਤਾਂ ਕੈਨੇਡਾ ਤੁਰ ਗਈ, ਜੇ ਹੁਣ ਨੂੰ ਇੱਥੇ ਹੁੰਦੀ ਨਾ ਸਾਰਾ ਕੁਝ ਹੋਇਆ ਹੁੰਦਾ।
ਨਾ ਹੁਣ ਪਿੰਡ 'ਚ ਗੇੜਾ ਕੱਢ ਲੈ, ਜੇ ਕਿਸੇ ਨਾਲ ਭੱਜ ਪੁੱਜ ਗਈ ਤੇ ਪੱਟੇ ਜਾਵਾਂਗੇ।
ਉਹ ਬਾਪੂ, ਰੋਜ਼ ਤਾਂ ਜਾਨਾ ਮੈਂ ਆਨੀ ਬਹਾਨੀ, ਜੇ ਕਿਸੇ ਨੇ ਦੇਖੀ ਹੁੰਦੀ ਤਾਂ ਦੱਸ ਦਿੰਦਾ।
ਨਾ ਜੇ ਕਿਸੇ ਨੇ ਵੇਖੀ ਵੀ ਹੋਊਗੀ ਤੇ ਲੋਕੀ ਕਹਿਣਗੇ ਕਿ ਕੋਈ ਕੰਮ ਜਾਂਦੀ ਹੋਊਗੀ, ਆਪਾਂ ਕੀ ਲੈਣਾ।
ਉਹ ਜਾਨਾ ਮੈਂ ਦੇਖਦਾ ਬਾਪੂ, ਜੇ ਕਿਸੇ ਨਾਲ ਭੱਜ ਗਈ ਹੋਈ ਨਾ, ਆਪਣਾ ਤਾਂ ਮੂੰਹ ਕਾਲਾ ਹੋ ਜੂ।
ਓਏ ਇਹੋ ਜਿਹੀਆਂ ਬਕਵਾਸ ਗੱਲਾਂ ਕਰਨਾ, ਪਹਿਲਾਂ ਜਾ ਕੇ ਉਹਨੂੰ ਦੇਖ ਕਿੱਥੇ ਗਈ ਉਹ।
ਚੱਲ ਠੀਕ ਆ ਬਾਪੂ, ਤੂੰ ਘਰੇ ਹੀ ਰਹੀਂ, ਮੈਂ ਜਾਣਾ।
ਚੱਲ ਜਾ।
ਬਾਪੂ, ਬਾਪੂ, ਉਹਦਾ ਪਤਾ ਲੱਗ ਗਿਆ।
ਹਾਂ, ਕਿਹਦਾ?
ਉਹ ਡਿੰਪਲ ਦਾ।
ਕਿੱਥੇ ਹੋ?
ਉਹ ਤੂੰ ਮੇਰੇ ਨਾਲ ਚੱਲ, ਆ ਜਾ, ਮੈਂ ਤੈਨੂੰ ਲੈ ਕੇ ਚੱਲਦਾ।
ਕਿਹਦੇ ਘਰੇ ਆ?
ਉਹ ਬਾਪੂ, ਤੂੰ ਮੇਰੇ ਨਾਲ ਤਾਂ ਚੱਲ, ਮੈਂ ਜਾਣਦਾ ਘਰ।
ਮੈਂ ਨਾਲ ਤੇਰੇ ਚੱਲਣਾ, ਜੇ ਨਾ ਉੱਥੇ ਹੋਈ ਨਾ ਤੇ ਧੌਣ ਮਰੋੜ ਦੂੰ ਤੇਰੀ। ਚੱਲ ਕਿੱਥੇ ਆ?
ਉਹ ਬਾਪੂ, ਹੋਰੀ ਗੱਲਾਂ ਮਾਰੀ ਜਾਂਦੇ, ਇੰਨਾ ਟਾਈਮ ਨਹੀਂ, ਚੱਲ ਚੱਲੀਏ।
ਚੱਲ ਚੱਲ ਚੱਲ, ਮੈਂ ਤੇਰੇ ਨਾਲ ਚੱਲਣਾ।
ਹਾਂਜੀ ਬਾਈ, ਕੌਣ?
ਦੱਸ ਦਿਆਂ ਤੈਨੂੰ, ਪਰੇ ਹੋ।
ਯਾਰ ਹੈ ਕੌਣ ਇਹ, ਧੱਕੇ ਨਾਲ ਹੀ ਅੰਦਰ ਵੜੀ ਜਾਂਦੇ ਆ।
ਡਿੰਪਲ, ਬਾਹਰ ਨਿਕਲ, ਕਿੱਥੇ ਆ ਤੂੰ?
ਉਹ ਤੁਸੀਂ ਹੈ ਕੌਣ, ਇਹ ਤਾਂ ਦੱਸ ਦਿਓ।
ਦੱਸ ਦਿੰਨੇ ਆ, ਸਬਰ ਕਰ ਲੈ। ਨਾ ਹੁਣ ਸਾਲੀਏ ਇਹਦੇ ਮਗਰ ਲੁੱਕ ਕੇ ਖੜ ਗਈ, ਬੋਲ ਕੁਛ, ਸਾਡੇ ਸਿਰ 'ਚ ਖੇਹ ਪਾਉਣ ਲੱਗੀ ਸੀ।
ਕੌਣ ਹੋ ਤੁਸੀਂ? ਡਿੰਪਲ, ਕੌਣ ਨੇ ਇਹ? ਐਂ ਕਾਹਤੋਂ ਬੋਲੀ ਜਾਂਦੇ ਆ ਤੈਨੂੰ?
ਇਹੀ ਨੇ ਜੀ ਉਹ।
ਨਾ ਕੁੜੀਏ, ਘਰ ਛੱਡ ਕੇ ਆ ਗਈ ਏ, ਜਿਹਦੇ ਨਾਲ ਵਿਆਹੀ ਸੀ ਉਹ ਮਾੜਾ ਸੀ? ਆ ਟੁੱਟੇ ਜੇ ਘਰ ਵਿੱਚ ਵਧੀਆ ਤੇਰੀ ਜ਼ਿੰਦਗੀ ਨਿਕਲੂ?
ਇਹੋ ਜੀ ਕੋਈ ਗੱਲ ਨਹੀਂ ਜੀ, ਤੁਸੀਂ ਬਹਿ ਕੇ ਗੱਲ ਕਰ ਲਓ, ਕਿਉਂ ਐਵੇਂ ਰੌਲਾ ਪਾਈ ਜਾਂਦੇ ਹੋ?
ਨਾ ਬੈਠਣ ਨੂੰ ਸਾਲਿਆ ਤੇਰੇ ਰਿਸ਼ਤੇਦਾਰਾਂ ਸੀ, ਨਾ ਮੇਰੇ ਘਰ ਵਾਲੀ ਨੂੰ ਆਏ ਰੱਖੀ ਬੈਠਾ ਘਰੇ, ਕੀ ਲੱਗਦੀ ਆ ਤੇਰੀ? ਥਾਣੇ ਜਾਂਦੇ ਅਸੀਂ।
ਹਰ ਸਾਲਾ ਚੁੱਪ ਨਹੀਂ ਕਰਦਾ। ਚੱਲ ਧੀਏ, ਘਰ ਚਲੀਏ।
ਤੁਸੀਂ ਐਂ ਜ਼ਬਰਦਸਤੀ ਨਹੀਂ ਕਰ ਸਕਦੇ ਬਾਈ, ਇਹ ਹੁਣ ਇੱਥੇ ਹੀ ਰਹੂਗੀ।
ਨਾ ਤੇਰੀ ਕੀ ਲੱਗਦੀ ਓਏ? ਇਹਦੀ ਘਰ ਵਾਲੀ ਐ ਤੇ ਮੇਰੀ ਨੂੰਹ ਐ, ਤੇਰਾ ਕੀ ਹੱਕ ਬਣਦਾ ਓਏ ਇਹਨੂੰ ਰੱਖਣ ਦਾ?
ਜੇ ਤੁਸੀਂ ਰੱਖਣੀ ਹੁੰਦੀ ਨਾ ਤਾਂ ਇਹਦੇ ਨਾਲ ਆਹ ਕੁਛ ਨਾ ਕਰਦੇ ਤੇ ਨਾ ਇਹ ਘਰੋਂ ਪੈਰ ਪੜਦੀ। ਤੇ ਬਾਕੀ ਮੈਂ ਕੌਣ ਹੁੰਨਾ ਉਹ ਵੀ ਤੁਹਾਨੂੰ ਦੱਸ ਦਿੰਨਾ। ਹਰ ਕਾਨੂੰਨ ਨਾ ਔਰਤ ਦੇ ਹੱਕ 'ਚ ਹੁੰਦਾ, ਔਰਤ ਜਿੱਥੇ ਚਾਹੇ ਉੱਥੇ ਰਹਿ ਸਕਦੀ ਆ। ਤੁਸੀਂ ਦੋਨੇ ਜ਼ਬਰਦਸਤੀ ਨਹੀਂ ਕਰ ਸਕਦੇ।
ਇਹ ਤਾਂ ਬਾਪੂ,
ਉਹ ਤੂੰ ਚੁੱਪ ਕਰ ਓਏ। ਦੇਖ ਕਾਕਾ, ਇਹ ਕੁੜੀ ਸਾਡੀ ਐ, ਜੇ ਤੂੰ ਸਾਡੇ ਨਾਲ ਨਾ ਤੁਰਿਆ ਤੇ ਸਾਡੀ ਪਿੰਡ 'ਚ ਮਿੱਟੀ ਪਲੀਤ ਹੋ ਜੂਗੀ ਤੇ ਅਸੀਂ ਤੇਥੋਂ ਗਲਤੀ ਦੀ ਮਾਫੀ ਵੀ ਮੰਗਣੀ ਆ।
ਗਰੀਬ ਜ਼ਰੂਰ ਆ ਬਾਈ, ਪਰ ਨਜਾਇਜ਼ ਕੰਮ ਨਹੀਂ ਕਰਦਾ। ਮਿੱਟੀ ਤਾਂ ਤੁਹਾਡੀ ਹੁਣ ਪੱਟੀ ਜਾਊ ਜਦੋਂ ਸਾਰੇ ਪਿੰਡ 'ਚ ਤੁਹਾਡੀ ਗੱਲ ਉੱਡੂਗੀ। ਜੇ ਇੰਨੀ ਜ਼ਰੂਰਤ ਰੱਖਦੇ ਹੋ ਨਾ ਤਾਂ ਪੰਚਾਇਤ 'ਚ ਮਿਲਦੇ ਆ। ਹੁਣ ਇਹਨੂੰ ਮੈਂ ਅੱਜ ਹੀ ਪੰਚਾਇਤ 'ਚ ਲੈ ਕੇ ਜਾਣਾ, ਉੱਥੇ ਆ ਜਿਓ।
ਮੈਨੂੰ ਲੱਗਦਾ ਬਾਪੂ ਇਹਨੇ ਆਏ ਨਹੀਂ ਮੰਨਣਾ। ਚੱਲ ਫਿਰ ਹੁਣ ਪੰਚਾਇਤ 'ਚ ਹੀ ਨਿਬੜਾਂਗੇ।
ਕੋਈ ਗੱਲ ਨਹੀਂ, ਫਿਰ ਪੰਚਾਇਤ 'ਚ ਦੇਖ ਲਾਂਗੇ।
ਮੈਂ ਤੁਹਾਡਾ ਤਾਂ ਕਿਵੇਂ ਧੰਨਵਾਦ ਕਰਾਂ ਜੀ?
ਚੁੱਪ ਕਰੋ ਤੁਸੀਂ, ਰੋ ਨਾ। ਇਹਨੂੰ ਦੋਹਾਂ ਪਿਓ ਪੁੱਤਾਂ ਨੂੰ ਨਾ ਕੋਈ ਅਹਿਸਾਸ ਨਹੀਂ ਹੋਇਆ। ਜੇ ਅਹਿਸਾਸ ਹੋਇਆ ਹੁੰਦਾ, ਆ ਕੇ ਇੱਥੇ ਮਾਫੀ ਮੰਗਦੇ ਤੇਰੇ ਤੋਂ। ਕੋਈ ਨਾ, ਇਹਨਾਂ ਨੂੰ ਹੁਣ ਆਪਾਂ ਪੰਚਾਇਤ 'ਚ ਹੀ ਦੇਖਾਂਗੇ, ਤੂੰ ਟੈਨਸ਼ਨ ਨਾ ਲੈ।
ਹੁਣ ਤਾਂ ਆਪਾਂ ਨੇ ਇਹਨਾਂ ਨੂੰ ਇੱਥੋਂ ਮੋੜਤਾ, ਅੱਗੇ ਕੀ ਬਣੂਗਾ?
ਕੋਈ ਨਾ, ਅੱਗੇ ਜਿਹੜਾ ਕੁਛ ਉਹ ਦੇਖੀ ਜਾਊ, ਤੂੰ ਇੱਥੇ ਹੀ ਰਹੇਂਗੀ। ਮੈਂ ਤਾਂ ਤੈਨੂੰ ਇਹ ਕਹਿਣਾ, ਤੂੰ ਇੱਥੇ ਹੀ ਰਹਿ, ਇਹਨਾਂ ਕੋਲ ਜਾਣ ਦੀ ਕੋਈ ਲੋੜ ਨਹੀਂ। ਐਂ ਤਾਂ ਮੈਂ ਤੈਨੂੰ ਤੋਰਦਾ ਨਹੀਂ, ਜੇ ਤੈਨੂੰ ਤੋਰੂੰਗਾ ਤਾਂ ਪੰਚਾਇਤ ਨਾਲ ਗੱਲ ਕਰਕੇ ਤੋਰੂੰਗਾ।
ਜੇ ਮੈਂ ਜਾਣਾ ਹੁੰਦਾ ਨਾ, ਤਾਂ ਮੈਂ ਹੁਣੀ ਇਹਨਾਂ ਨਾਲ ਚਲੇ ਜਾਣਾ ਸੀ, ਪਰ ਮੈਂ ਇੱਥੋਂ ਜਾਣਾ ਨਹੀਂ ਚਾਹੁੰਦੀ। ਜੇ ਤੁਹਾਡੀ ਮਨਜ਼ੂਰੀ ਹੋਵੇ ਤਾਂ ਕੀ ਮੈਂ ਇੱਥੇ ਰਹਿ ਸਕਦੀ ਹਾਂ?
ਮੈਂ ਤਾਂ ਤੁਹਾਨੂੰ ਕਿੱਦੇ ਦੇ ਕਹੀ ਜਾਂਦਾ ਵੀ ਤੁਸੀਂ ਇੱਥੇ ਰਹੋ, ਪਰ ਮੈਂ ਤੁਹਾਨੂੰ ਖੁੱਲ੍ਹ ਕੇ ਵੀ ਨਹੀਂ ਨਾ ਕਹਿ ਸਕਦਾ ਸੀ। ਕੋਈ ਨਾ, ਤੁਸੀਂ ਰੋ ਨਾ, ਹੱਥ ਨਾ ਜੋੜੋ, ਇੱਥੇ ਹੀ ਰਹੋਗੇ ਤੇ ਆਪਾਂ ਦੋਹੇ ਜ਼ਿੰਦਗੀ ਕੱਟਾਂਗੇ ਹੁਣ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ। ਇੱਕ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ। ਨਵਾਂ ਕਨਸੈਪਟ ਹੈ, ਬਹੁਤ ਸੋਹਣੀ ਵੀਡੀਓ ਹੈ, ਉਮੀਦ ਆ ਤੁਹਾਨੂੰ ਪਸੰਦ ਆਈ ਹੋਊ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਂ ਬੋਲਾਂਗੇ। ਜਸਪ੍ਰੀਤ ਸਿੰਘ, ਗੁਰਦੀਪ ਸਿੰਘ, ਮਨਪ੍ਰੀਤ ਕੌਰ, ਗੈਰੀ ਸਿੱਧੂ, ਬਲਕਾਰ ਸਿੰਘ ਗੋਗੀ, ਮਧੂ ਝੰਬ, ਸੁਖਵਿੰਦਰ ਟੋਲਾਵਾਲ, ਇਹ ਵੀ ਚੈੱਕ ਕਰ ਲਈ, ਮਿੰਟੂ ਸੋਹਲ, ਰਜਿੰਦਰ ਕੌਰ, ਸੁਖਨੂਰ, ਮਿੰਟੂ ਸੋਹਲ, ਰੂਹੀ ਮਹਿਰਾ, ਗੁਰਪ੍ਰੀਤ ਫੈਕਟੀ ਐਸ, ਲਖਵਿੰਦਰ ਕੌਰ, ਜੋਬਨਪ੍ਰੀਤ ਕੌਰ, ਮਹਿਕਦੀਪ ਸਿੰਘ, ਸਵਰਨਜੀਤ ਕੌਰ, ਹਰਵਿੰਦਰ ਸਿੰਘ ਹੈਰੀ, ਬਠਿੰਡਾ ਟੀਵੀ, ਸੁਖ ਸੰਧੂ, ਮਹਿਕ ਚੌਧਰੀ, ਸ਼ਬਨਪ੍ਰੀਤ, ਮੋਨਾ ਕੌਰ, ਰੂਪ ਸਬਰਵਾਲ, ਰੂਪੀ ਸੰਧੂ, ਪਰੂਲੇਪੀ, ਗੁਰਵਿੰਦਰ ਸਿੱਧੂ, ਪ੍ਰੀਤ ਕੰਬੋਜ, ਹਰਮਨ ਸਿੰਘ, ਹਰਮਨ ਹਰਮਨ ਕੌਰ, ਰਤਨ ਮਾਨ, ਸਿੱਧੂ ਕੋਠਾ ਮੀਰਵਾਲਾ, ਗੁਰਸ਼ਾਨ ਮੋਹਲ, ਖੁਸ਼ੀ ਕੌਰ, ਅੱਗੇ ਹੈ ਜੀ ਪ੍ਰੀਤ ਸਿੱਧੂ, ਨੀਤੂ ਕੈਂਥ, ਹੌਸਲਾ ਹਣੀ, ਖੋਸਲਾ ਹਣੀ, ਹੌਸਲਾ ਹੀ ਨਿਕਲ ਗਿਆ ਸੀ ਮੂੰਹ ਚੋਂ। ਇੱਕ ਤਾਂ ਯੂਜ਼ਰ ਵਾਲਿਆਂ ਤੇ ਆਉਂਦਾ, ਪਤਾ ਨਹੀਂ ਲੱਗਦਾ ਜੀ। ਸਾਰਿਕਾ ਨਾਇਕ, ਭਾਈ ਕਾ ਕਿਰਪਾਲ ਸਿੰਘ ਖਾਲਸਾ, ਜੋਤੀ ਜੋਤੀ, ਹੈਪੀ ਸਿੰਘ, ਨੀਸ਼ਾ ਗਿੱਲ, ਸਾਹਿਬਜੋਤ ਸਿੰਘ। ਹਾਂਜੀ, ਤੇ ਜਿਨ੍ਹਾਂ ਨੇ ਇਸ ਵੀਡੀਓ ਤੇ ਕਮੈਂਟ ਕਰੇ ਸੀ ਤੇ ਉਹ ਆਹ ਵੀਡੀਓ ਤੇ ਵੀ ਜ਼ਰੂਰ ਕਮੈਂਟ ਕਰਿਓ। ਅਗਲੀ ਵੀਡੀਓ 'ਚ ਫੇਰ ਤੁਹਾਡੇ ਨਾਂ ਬੋਲਾਂਗੇ ਆਪਾਂ ਬਈ, ਇੱਕ ਕਮੈਂਟ।